ਸਤਿ ਸ੍ਰੀ ਅਕਾਲ ਜੀ। ਇਸ ਐਤਵਾਰ ਦਾ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਇਸ ਐਤਵਾਰ ਦੇ ਨਵੇਂ ਰਿਸ਼ਤੇ ਨੇ, ਕੁੜੀਆਂ ਸਮੇਤ 7 ਕੰਟਰੀਆਂ ਤੋਂ 31 ਰਿਸ਼ਤੇ ਨੇ। India, Canada, UK, USA, Australia, New Zealand ਤੇ ਦੁਬਈ, 7 ਕੰਟਰੀਆਂ ਤੋਂ ਰਿਸ਼ਤੇ ਨੇ ਤੇ ਸਾਰੇ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ ਨੇ। ਜੋ ਰਿਸ਼ਤਾ ਮੈਚ ਹੁੰਦਾ, ਡਾਇਰੈਕਟ ਪਰਿਵਾਰ ਨਾਲ ਗੱਲ ਕਰੋ ਤੇ ਰਿਸ਼ਤੇ ਦੀ ਗੱਲ ਚਲਾਓਗੇ ਅੱਗੇ, ਰਿਸ਼ਤਾ ਜੋ ਤੁਹਾਡੇ ਨਾਲ ਮੈਚ ਹੋਏਗਾ, ਪਰਿਵਾਰ ਨਾਲ ਗੱਲ ਕਰੋਗੇ ਤਾਂ ਹੀ ਰਿਸ਼ਤੇ ਦੀ ਗੱਲ ਅੱਗੇ ਚੱਲੇਗੀ। ਸੋ ਬੇਨਤੀ ਹੈ, ਜੋ ਰਿਸ਼ਤਾ ਮੈਚ ਹੁੰਦਾ, ਪਰਿਵਾਰ ਨਾਲ ਗੱਲ ਕਰੋ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜ਼ਿਆਦਾ ਟਾਈਮ ਖਰਾਬ ਨਾ ਕਰਦੇ ਹੋਏ ਅੱਜ ਦਾ ਜਿਹੜਾ ਪ੍ਰੋਗਰਾਮ ਆਪਾਂ ਸਟਾਰਟ ਕਰਦੇ ਹਾਂ। ਪਹਿਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਜੀ। ਬੇਨਤੀ ਹੈ, ਚੈਨਲ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਵਾਲੇ ਕੰਮ ਸਾਰੇ ਕੰਮ ਜਿਹੜੇ ਕਰ ਲਓ ਸ਼ੇਅਰ ਸ਼ੂਰ ਵਾਲੇ। ਨਾਮ ਕੌਰ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਕੁੜੀ ਬਿਲੋਂਗ ਕਰਦੀ ਹੈ, ਇੰਡੀਆ ਤੋਂ ਰਿਸ਼ਤਾ। ਪੜ੍ਹਾਈ BCA, MSc IT the IT sector ਦੇ ਵਿੱਚ ਕੀਤੀ ਹੋਈ ਹੈ। ਭੈਣ ਇੱਕ ਮੈਰਿਡ MD doctor ਹੈ, ਭਰਾ ਇੱਕ ਅਨਮੈਰਿਡ ਡਾਕਟਰ ਹੈ। ਕੱਦ 5 ਫੁੱਟ 4 ਇੰਚ, ਕਾਸਟ SC, ਗੋਤ ਬੰਧਨ। 28/8/1994 ਦਾ ਡੇਟ ਆਫ ਬਰਥ ਹੈ ਜੀ। ਕੰਟਰੀ ਬਿਊਟੀਸ਼ਨ ਕੋਰਸ ਕਰ ਰਹੀ ਹੈ ਕੁੜੀ ਤੇ 3 ਸਾਲ ਦਾ ਐਕਸਪੀਰੀਅੰਸ ਹੈ ਸ਼ੇਅਰ ਮਾਰਕੀਟ ਦੇ ਵਿੱਚ, ਇਸ ਫੀਲਡ ਦੇ ਵਿੱਚ ਕੁੜੀ ਨੂੰ। ਮੁੰਡਾ NRI ਹੋਵੇ, ਕੈਨੇਡਾ, USA ਜਾਂ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ, PR ਜਾਂ ਸਿਟੀਜ਼ਨ ਹੋਵੇ ਇਸ ਕੰਟਰੀ ਦੇ ਵਿੱਚ ਤੇ ਸਿੱਖ ਕਾਸਟ ਦੇ ਵਿੱਚ ਕੋਈ ਵੀ ਕਾਸਟ ਹੋਵੇ, ਕੋਈ ਇਹਨਾਂ ਨੂੰ ਕਾਸਟ ਦਾ ਚੱਕਰ ਨਹੀਂ ਹੈ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਹੀ ਅਗਲਾ ਰਿਸ਼ਤਾ ਵੀ ਕੁੜੀ ਦਾ ਰਿਸ਼ਤਾ ਹੈ ਜੀ। ਬੇਨਤੀ ਹੈ ਜੀ ਹੱਥ ਜੋੜ ਕੇ, ਜਿਸ ਤਰ੍ਹਾਂ ਦਾ ਕੁੜੀ ਵਾਲਿਆਂ ਨੇ ਜਾਂ ਮੁੰਡੇ ਵਾਲਿਆਂ ਨੇ ਲਿਖਵਾਇਆ ਹੁੰਦਾ, ਫੋਨ ਉਹੀ ਕਰਨ। ਹੱਥ ਜੋੜ ਕੇ ਬੇਨਤੀ ਹੈ ਤੇ ਕਮੈਂਟ ਜ਼ਰੂਰ ਕਰ ਦਿਓ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ ਤੇ ਜਿੱਥੋਂ ਤੱਕ ਵੀਡੀਓ ਤੁਹਾਡੇ ਸਾਕ ਸੰਬੰਧੀ ਤੱਕ ਜਾਂ ਯਾਰ ਦੋਸਤਾਂ ਤੱਕ, ਜਿੱਥੋਂ ਤੱਕ ਰਿਸ਼ਤਿਆਂ ਦੀ ਜ਼ਰੂਰਤ ਹੈ, ਉੱਥੋਂ ਤੱਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ। ਨਾਮ ਕੌਰ, ਜ਼ਿਲ੍ਹਾ ਬਠਿੰਡਾ ਤੋਂ, ਸਿਟੀ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ BSc medical, master honours medical zoology ਦੇ ਵਿੱਚ ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਕੈਨੇਡਾ। ਕੱਦ 5 ਫੁੱਟ 5 ਇੰਚ, ਕਾਸਟ Jatt ਸਿੱਖ, ਗੋਤ ਢਿੱਲੋਂ। ਡੇਟ ਆਫ ਬਰਥ 10/12/1998 ਦੀ ਹੈ ਜੀ ਕੁੜੀ ਦੀ। ਮੁੰਡਾ ਨਸ਼ਾ ਰਹਿਤ, ਕੱਦ 5 ਫੁੱਟ 11 ਇੰਚ ਤੋਂ ਘੱਟ ਨਾ ਹੋਵੇ, PR ਜਾਂ NRI ਹੋਵੇ, ਕੈਨੇਡਾ ਓਨਟਾਰੀਓ ਦੇ ਵਿੱਚ ਤੇ ਵਧੀਆ ਜੌਬ ਤੇ ਹੋਵੇ। 12 ਤੋਂ 10 ਤੋਂ 12 ਕਿੱਲੇ ਜ਼ਮੀਨ ਹੋਵੇ, ਜੇ ਸ਼ਹਿਰੀ ਪ੍ਰਾਪਰਟੀ ਹੈ ਨਾਲ ਤਾਂ 5 ਤੋਂ 7 ਕਿੱਲੇ ਜਿਹੜੀ ਜ਼ਮੀਨ ਹੋਵੇ। ਮਾਲਵਾ ਏਰੀਏ ਨੂੰ ਪਹਿਲ ਹੈ। MB marriage bureau ਵਾਲੇ ਤੇ ਟਰੱਕਿੰਗ ਵਾਲੇ ਭਾਈ, ਟਰੱਕ ਚਲਾਉਣ ਵਾਲਾ ਮੁੰਡਾ ਉੱਧਰੋਂ ਜਿਹੜਾ ਬਾਹਰ, ਫੋਨ ਇਹਨਾਂ ਨੂੰ ਨਾ ਕਰਨ। ਬਾਕੀ ਜੋ ਇਹਨਾਂ ਦੇ ਨਾਲ ਮੈਚ ਕਰਦੇ ਨੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਖਰੜ ਮੋਹਾਲੀ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ BCom ਕੀਤੀ ਹੋਈ ਹੈ DAV college Chandigarh ਤੋਂ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਕੈਨੇਡਾ। ਕੱਦ 5 ਫੁੱਟ 11 ਇੰਚ, ਕਾਸਟ Jatt ਸਿੱਖ, ਗੋਤ ਛਡਾਨ। ਸਤੰਬਰ 1996 ਦਾ ਡੇਟ ਆਫ ਬਰਥ ਹੈ। ਕੈਨੇਡਾ ਗੌਰਮੈਂਟ ਜੋਬ ਤੇ BC transit mechanic ਆ ਮੁੰਡਾ। ਆਪਣਾ ਘਰ ਆ ਕੈਨੇਡਾ ਦੇ ਵਿੱਚ ਖੁਦ ਦਾ, 3 ਕਿੱਲੇ ਜ਼ਮੀਨ ਹੈ ਤੇ ਆਪਣਾ ਘਰ ਇੰਡੀਆ ਦੇ ਵਿੱਚ ਵੀ ਹੈ। ਕੁੜੀ ਵੈਸ਼ਨੂੰ ਸੰਸਕਾਰੀ, ਚੰਗੀ ਵਿੱਦਿਅਕ ਯੋਗਤਾ ਵਾਲੀ ਹੋਵੇ, ਕੋਈ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਇੱਕ ਹੱਥ ਜੋੜ ਕੇ ਬੇਨਤੀ ਹੈ ਜੀ, ਲੋਕ ਕਈ ਭੈਣ ਭਰਾਵਾਂ ਦੇ ਕਮੈਂਟ ਆਉਂਦੇ ਆ ਕਿ ਵੀਡੀਓ ਨੂੰ ਤੁਸੀਂ ਜਲਦੀ ਬੋਲਦੇ ਹੋ। ਜਲਦੀ ਮੈਂ ਇਸ ਕਰਕੇ ਬੋਲਦਾ, ਲਾਈਨਾਂ ਨੂੰ ਜਾਂ ਭਾਸ਼ਾ ਨੂੰ ਆਪਣੀ ਨੂੰ ਤੇਜ਼ੀ ਦੇ ਵਿੱਚ ਕਿ ਵੀਡੀਓ ਨੂੰ ਤੁਸੀਂ ਪੂਰਾ ਦੇਖੋ। ਸੋ ਅੱਜ ਮੈਂ ਥੋੜ੍ਹਾ ਜਿਹਾ ਠਹਿਰਾਵ ਨਾਲ ਬੋਲਾਂਗਾ, ਵੀਡੀਓ ਨੂੰ ਪੂਰਾ ਦੇਖਿਓ, ਜ਼ਿਆਦਾ ਫਰਕ ਨਹੀਂ ਪਏਗਾ, ਇੱਕ ਅੱਧਾ ਮਿੰਟ ਦਾ ਫਰਕ ਪਏਗਾ ਵੀਡੀਓ ਦਾ। ਅਤੇ ਮਤਲਬ ਤੁਹਾਨੂੰ ਜੇ ਲੱਗਦਾ ਵੀ ਹੈ ਕਿ ਜਲਦੀ ਬੋਲਣਾ ਚਾਹੀਦਾ ਜਾਂ ਹੌਲੀ, ਤਾਂ ਕਮੈਂਟਾਂ ਜ਼ਰੂਰ ਦੱਸਿਓ, ਮੈਂ ਉਹਨਾਂ ਨੂੰ ਜ਼ਰੂਰ ਪੜ੍ਹਾਂਗਾ। ਅਗਲਾ ਰਿਸ਼ਤਾ ਦੁਬਈ ਤੋਂ ਹੈ ਜੀ। ਨਾਮ ਸਿੰਘ, ਹੁਸ਼ਿਆਰਪੁਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ, ਭੈਣਾਂ 6 ਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 8 ਇੰਚ, ਕਾਸਟ ਸੈਣੀ, ਗੋਤ ਧੌਲ, 1993 ਦਾ ਡੇਟ ਆਫ ਬਰਥ ਹੈ। ਕੰਮ ਵਰਕ ਇਨ ਦੁਬਈ ਦੇ ਵਿੱਚ, 70,000 ਰੁਪਏ ਇਨਕਮ ਆ ਮੁੰਡੇ ਦੀ। ਕੁੜੀ ਸੋਹਣੀ ਤੇ ਸੈਣੀ ਕਾਸਟ ਦੀ ਹੋਵੇ, MB ਮਾਫ। ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰਿਓ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਇੰਡੀਆ ਤੋਂ। ਅਗਲਾ ਰਿਸ਼ਤਾ ਨਾਮ ਸਿੰਘ, ਪਟਿਆਲਾ ਸਿਟੀ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀਟੈਕ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਕੱਦ 5 ਫੁੱਟ 6 ਇੰਚ, ਕਾਸਟ Jatt ਸਿੱਖ, ਗੋਤ ਢੀਂਡਸਾ, 15/10/1991 ਦਾ ਡੇਟ ਆਫ ਬਰਥ ਹੈ ਜੀ। ਗੌਰਮੈਂਟ ਬੈਂਕ ਆਫੀਸਰ ਹੈ, 8 ਸਾਲ ਦਾ ਜਿਹੜਾ ਮੁੰਡੇ ਨੂੰ ਐਕਸਪੀਰੀਅੰਸ ਹੈ। ਕੁੜੀ ਗੌਰਮੈਂਟ ਜੋਬ 'ਤੇ ਜਾਂ any good MNC multinational company ਦੇ ਵਿੱਚ ਵਰਕ ਫਰੋਮ ਹੋਮ। ਅਤੇ ਕੁੜੀ ਦਾ ਕੱਦ ਘੱਟੋ ਘੱਟ ਜਿਹੜਾ 5 ਫੁੱਟ ਹੋਵੇ, ਮੁੰਡੇ ਦਾ ਕੱਦ 5-6 ਹੈ, ਇਸ ਤੋਂ ਘੱਟ ਨਾ ਹੋਵੇ ਮਤਲਬ ਕੁੜੀ ਦਾ ਕੱਦ। ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਆ ਜੀ ਅਗਲਾ ਰਿਸ਼ਤਾ। ਨਾਮ ਕੌਰ, ਜ਼ਿਲ੍ਹਾ ਜਲੰਧਰ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ BCom ਕੀਤੀ ਹੋਈ ਹੈ ਕੁੜੀ ਨੇ। ਭੈਣ ਇੱਕ ਮੈਰਿਡ ਕੈਨੇਡਾ, ਭਰਾ ਇੱਕ ਕੈਨੇਡਾ, ਕੱਦ 5 ਫੁੱਟ 3 ਇੰਚ ਹੈ ਜੀ ਕੁੜੀ ਦਾ, ਕੇਸ਼ਵ ਰਾਜਪੂਤ ਕਾਸਟ ਹੈ, 1996 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਵਿਜ਼ਟਰ ਵੀਜ਼ਾ 'ਤੇ ਹੈ ਕੁੜੀ। ਮੁੰਡਾ ਇਹਨਾਂ ਨੂੰ ਚਾਹੀਦਾ ਜੀ ਕੈਨੇਡਾ ਦੇ ਵਿੱਚ USA ਜਾਂ PR ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਇੱਕ ਹੱਥ ਜੋੜ ਕੇ ਬੇਨਤੀ ਹੈ ਜੀ, ਤੁਹਾਡੀ ਪਸੰਦ ਦਾ ਰਿਸ਼ਤਾ ਬਿਲਕੁਲ ਵਿਚਕਾਰ, ਪਹਿਲਾ ਜਾਂ ਬਿਲਕੁਲ ਲਾਸਟ ਵਾਲਾ ਵੀ ਹੋ ਸਕਦਾ। ਸੋ ਬੇਨਤੀ ਹੈ ਵੀਡੀਓ ਪੂਰੀ ਦੇਖੋ, ਵੈਸੇ ਵੀ ਆਪਾਂ ਸੋਸ਼ਲ ਮੀਡੀਆ 'ਤੇ ਬਹੁਤ ਕੁਝ ਦੇਖਦੇ ਰਹਿੰਦੇ ਹਾਂ। ਇਹ ਬੇਨਤੀ ਹੈ ਜੀ, ਤੁਹਾਡੇ ਪਸੰਦ ਦਾ ਕੋਈ ਵੀ ਰਿਸ਼ਤਾ ਹੋ ਸਕਦਾ ਕਿਸੇ ਵੀ ਨੰਬਰ 'ਤੇ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਆਰ ਬਾਂਗਰੀ, ਜ਼ਿਲ੍ਹਾ ਜਲੰਧਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਡਿਪਲੋਮਾ ਇਨ ਬਿਜ਼ਨਸ ਐਡਮਿਨਿਸਟ੍ਰੇਸ਼ਨ ਦਾ ਕੀਤਾ ਹੋਇਆ, ਭੈਣ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਕੱਦ 6 ਫੁੱਟ, ਕਾਸਟ 76, ਕੇਸ਼ਵ ਗੋਤ ਬਾਂਗਰੀ, 9/8/2001 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਕੈਲਗਰੀ ਹੈ ਮੁੰਡਾ, ਇਲੈਕਟ੍ਰੀਸ਼ੀਅਨ ਹੈ। ਕੁੜੀ ਵੈਲ ਐਜੂਕੇਟਡ ਹੋਵੇ, ਵਧੀਆ ਪੜ੍ਹੀ ਲਿਖੀ ਕੁੜੀ ਚਾਹੀਦੀ ਹੈ ਇਹਨਾਂ ਨੂੰ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਹੀ ਅਗਲਾ ਰਿਸ਼ਤਾ ਵੀ। ਨਾਮ ਸਿੰਘ ਗੁਰਸਿੱਖ ਹੈ ਜੀ ਮੁੰਡਾ, ਜ਼ਿਲ੍ਹਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਇਲੈਕਟ੍ਰੋਨਿਕਸ ਦਾ ਇੰਜੀਨੀਅਰ ਕੀਤੀ ਹੋਈ ਹੈ ਅਤੇ ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਕੈਨੇਡਾ, ਕੱਦ 5 ਫੁੱਟ 11 ਇੰਚ, ਕਾਸਟ Jatt ਸਿੱਖ, 10/1997 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਆਪਣਾ ਘਰ ਹੈ, ਪਰਿਵਾਰ ਕੈਨੇਡਾ ਦੇ ਵਿੱਚ ਸੈਟਲਡ ਆ ਸਾਰਾ, ਬਰੈਂਪਟਨ, ਅਤੇ 10 ਕਿੱਲੇ ਜ਼ਮੀਨ ਆ, ਦੋਨੇ ਭਰਾਵਾਂ ਨੂੰ 5-5 ਕਿੱਲੇ ਜ਼ਮੀਨ ਆਉਂਦੀ ਹੈ। ਕੁੜੀ ਕੈਨੇਡਾ ਹੋਵੇ, ਘੱਟੋ ਘੱਟ 5 ਫੁੱਟ 4 ਇੰਚ ਕੱਦ ਹੋਵੇ, ਮਾਲਵਾ ਨੂੰ ਪਹਿਲ ਆ, 50 ਕਿਲੋਮੀਟਰ ਏਰੀਏ ਦੇ ਵਿੱਚ ਇਹਨਾਂ ਨੂੰ ਫੋਨ ਕਰ ਸਕਦੇ ਹੋ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਇੱਕ ਬਾਹਰਲਾ ਤੇ ਇੱਕ WhatsApp number, Indian number ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਹੀ ਅਗਲਾ ਰਿਸ਼ਤਾ ਵੀ ਨਾਮ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BA ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ, ਕੱਦ 5 ਫੁੱਟ 11 inch, caste Jatt Sikh, date of birth 1996 ਦੀ ਹੈ ਜੀ। ਕੰਮ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ, ਜੋਬ ਟਰੱਕਿੰਗ ਦੀ ਹੈ ਜੀ। 2.5 ਕਿੱਲੇ ਜ਼ਮੀਨ ਆ, ਮੁੰਡਾ ਡਿਵੋਰਸਡ ਹੈ। ਕੁੜੀ ਕੈਨੇਡਾ ਦੇ ਵਿੱਚ PR ਇਹਨਾਂ ਨੂੰ ਚਾਹੀਦੀ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ WhatsApp number ਬਾਹਰ ਲਈ ਦਿੱਤਾ ਹੋਇਆ, ਕੰਟਰੀ ਕੋਡ ਲਗਾ ਕੇ WhatsApp ਤੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਡਿਪਲੋਮਾ ਜਨਰਲ ਸਟੱਡੀਜ਼ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਕੱਦ 5 ਫੁੱਟ 10 inch, caste Jatt Sikh, date of birth 1999 ਦਾ ਜੀ। ਕੰਮ ਕੈਨੇਡਾ ਦੇ ਵਿੱਚ ਮੁੰਡਾ PR ਹੈ, 5 ਕਿੱਲੇ ਜ਼ਮੀਨ ਆ ਮੁੰਡੇ ਨੂੰ। ਕੁੜੀ ਵੈਲ ਐਜੂਕੇਟਡ ਹੋਵੇ, ਕੱਦ ਘੱਟੋ ਘੱਟ 5 ਫੁੱਟ 5 ਇੰਚ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਹੀ ਅਗਲਾ ਰਿਸ਼ਤਾ ਵੀ ਨਾਮ ਸਿੰਘ, ਜ਼ਿਲ੍ਹਾ ਗੁਰਦਾਸਪੁਰ ਤੋਂ ਆ ਜੀ ਮੁੰਡਾ, ਪੜ੍ਹਾਈ +2 ਕੀਤੀ ਹੋਈ ਹੈ, ਨਾਨ ਮੈਡੀਕਲ ਨਾਲ biology, diploma early childhood care Canada ਤੋਂ ਜਿਹੜਾ ਚਿਲਡਹੁੱਡ ਕੇਅਰ ਜਿਹੜਾ ਇਹ ਨਹੀਂ, ਚਿਲਡਹੁੱਡ ਅਲੱਗ ਹੁੰਦਾ ਇੱਕ, ਅਰਲੀ ਚਾਈਲਡ ਕੇਅਰ ਇਹ ਇਹਨਾਂ ਨੇ ਕੀਤਾ ਹੋਇਆ, ਇੱਕ ਚਾਈਲਡਹੁੱਡ ਕਰਕੇ ਕਹਿੰਦੇ ਹੁੰਦੇ ਨੇ, ਮਤਲਬ ਮੈਨੂੰ ਕਮੈਂਟ ਜ਼ਰੂਰ ਕਰਿਓ ਹੁਣ ਇਹਨਾਂ ਦਾ ਕੀ ਕੀ ਮਤਲਬ ਹੁੰਦਾ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 8 ਇੰਚ ਹੈ ਜੀ ਮੁੰਡੇ ਦਾ, caste Kamboj Sikh, date of birth 24/2/98 ਦੀ ਹੈ ਜੀ ਮੁੰਡੇ ਦੀ। ਕੰਮ ਕੈਨੇਡਾ ਦੇ ਵਿੱਚ PR ਹੈ, ਰੈਗੂਲਰ ਜੋਬ ਹੈ, ਬਰੈਂਪਟਨ ਦੇ ਵਿੱਚ ਚਾਈਲਡ ਕੇਅਰ ਸੈਂਟਰ। ਕੁੜੀ ਕੈਨੇਡਾ ਜਾਂ ਇੰਡੀਆ ਦੇ ਵਿੱਚ ਹੋਵੇ, ਕੋਈ ਇਹਨਾਂ ਨੂੰ ਜਾਤੀ ਬੰਧਨ ਨਹੀਂ ਹੈਗਾ ਜੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਫਰੀਦਕੋਟ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ MBA first year ਦਾ ਜਿਹੜੀ ਕੀਤੀ ਹੋਈ ਹੈ, ਭੈਣ ਭਰਾ ਕੋਈ ਨਹੀਂ, ਕੱਦ 5 ਫੁੱਟ 6 ਇੰਚ, ਕਾਸਟ Jatt Sikh, ਗੋਤ ਧਾਲੀਵਾਲ, ਡੇਟ ਆਫ ਬਰਥ 23/12/1999 ਦਾ ਜੀ। 3 ਕਿੱਲੇ ਜ਼ਮੀਨ ਹੈ ਨਿਹਾਲ ਸਿੰਘ ਵਾਲਾ ਜਿਹੜਾ ਬਰਨਾਲਾ ਰੋਡ ਤੇ, ਤੇ 4 ਪਲਾਟ ਫਰੀਦਕੋਟ, ਮਾਤਾ ਪਿਤਾ ਗਜ਼ਟਡ ਅਫਸਰ ਨੇ। ਕੈਨੇਡਾ ਦੇ ਵਿੱਚ PR, Canada ਦੀ ਜਿਹੜੀ PR apply ਕੀਤੀ ਹੋਈ ਅੰਡਰ PNP। PNP ਇਹਦਾ ਵੀ ਫੁੱਲ ਫਾਰਮ ਜ਼ਰੂਰ ਦੱਸਿਓ ਤੇ ਕਮੈਂਟ ਜ਼ਰੂਰ ਕਰਿਓ ਕਿੱਥੋਂ ਕਿੱਥੋਂ ਦੇਖਦੇ ਹੋ। ਕੁੜੀ ਕੈਨੇਡਾ ਦੇ ਵਿੱਚ PR ਹੋਵੇ, ਆਸਟ੍ਰੇਲੀਆ ਜਾਂ USA ਦੇ ਵਿੱਚ PR ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ 2 ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ ਹੈ, ਪੜ੍ਹਾਈ BSc computer science ਨਾਲ ਕੀਤੀ ਹੋਈ ਹੈ, ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 10 ਇੰਚ, ਕਾਸਟ Jatt ਸਿੱਖ, ਗੋਤ ਗਿੱਲ, 1/12/1998 ਦਾ ਡੇਟ ਆਫ ਬਰਥ ਹੈ ਜੀ। ਸੌਫਟਵੇਅਰ ਇੰਜੀਨੀਅਰ ਹੈ ਮੁੰਡਾ, SD Sidhu, 11 ਕਿੱਲੇ ਜ਼ਮੀਨ ਹੈ, ਭਰਾ ਕੋਈ ਨਹੀਂ, 11 ਕਿੱਲੇ ਜ਼ਮੀਨ ਹੈ, ਅਰਬਨ ਸ਼ਹਿਰੀ ਹੈ ਤੇ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਵਧੀਆ ਪ੍ਰੋਪਰਟੀ। ਕੁੜੀ ਕੈਨੇਡਾ ਦੇ ਵਿੱਚ PR ਹੋਵੇ, ਸੌਫਟਵੇਅਰ ਇੰਜੀਨੀਅਰ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ 2 ਨੰਬਰ ਦਿੱਤੇ ਹੋਏ ਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੰਬਿੰਗ ਦਾ 4 ਸਾਲ ਦਾ ਕੋਰਸ ਰਜੀਨਾ ਕੈਨੇਡਾ ਤੋਂ ਕੀਤਾ ਹੋਇਆ ਜੀ। ਭੈਣ ਕੋਈ ਨਹੀਂ, ਭਰਾ ਇੱਕ, ਕੈਨੇਡਾ PR ਆ, ਕੱਦ 6 ਫੁੱਟ 1 ਇੰਚ, ਕਾਸਟ Jatt ਸਿੱਖ, ਗੋਤ ਸਿੱਧੂ, 4/1/2000 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਸਸਕੈਚਵਨ ਰਜੀਨਾ ਦੇ ਵਿੱਚ ਹੀ ਹੈ ਮੁੰਡਾ, ਵਰਕ ਫੁੱਲ ਟਾਈਮ ਹੈ ਤੇ 9 ਕਿੱਲੇ ਮੁੰਡੇ ਨੂੰ ਜ਼ਮੀਨ ਹੈ, ਦੋ ਭਰਾ ਨੇ, 4.5 4 ਹੈ ਜਾਂ 9 9 18 ਹੈ, ਪਰਿਵਾਰ ਨਾਲ ਗੱਲਬਾਤ ਕਰ ਲਿਓ।
ਕੁੜੀ PR ਜਾਂ ਵਰਕ ਪਰਮਿਟ ਤੇ ਹੋਵੇ, ਕੱਦ 5 ਫੁੱਟ 5 ਇੰਚ ਤੋਂ ਪਲੱਸ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਲੜਕੀ ਮੰਗਲੀਕ, ਕੁੜੀ ਦਾ ਰਿਸ਼ਤਾ ਹੈ, ਜ਼ਿਲ੍ਹਾ ਮੋਗਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ BCA MCA ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 5 ਇੰਚ, ਕਾਸਟ ਹਿੰਦੂ ਬਾਵਾ ਜੀ। ਕੁੜੀ ਦਾ 6/7/96 ਦਾ ਡੇਟ ਆਫ ਬਰਥ ਹੈ ਜੀ। ਕੰਮ ਪ੍ਰਾਈਵੇਟ ਟੀਚਰ ਹੈ ਜੀ ਕੁੜੀ। ਮੁੰਡਾ ਗੌਰਮੈਂਟ ਜੋਬ ਕਰਦਾ ਹੋਵੇ ਜਾਂ ਆਪਣਾ ਵਧੀਆ ਬਿਜ਼ਨਸ ਹੋਵੇ, ਸੋਹਣਾ ਹੋਵੇ, ਪੜ੍ਹਿਆ ਲਿਖਿਆ ਹੋਵੇ ਤੇ ਪਰਿਵਾਰ ਸੁੱਧ ਵੈਸ਼ਨੂੰ ਹੋਵੇ। ਸੇਮ ਕਾਸਟ ਵਾਲੇ ਹੀ ਫੋਨ ਇਹਨਾਂ ਨੂੰ ਭਾਈ ਕਰਨ, ਬੇਨਤੀ ਆ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਪਟਿਆਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬਿਜ਼ਨਸ ਮੈਨੇਜਮੈਂਟ ਦੀ ਕੀਤੀ ਹੋਈ ਹੈ, ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 11 ਇੰਚ, ਕਾਸਟ ਕੰਬੋਜ ਸਿੱਖ, ਗੋਤ ਥਿੰਦ, ਡੇਟ ਆਫ ਬਰਥ 12 18 12 95 ਦੀ ਹੈ ਜੀ, ਦਸੰਬਰ 95 ਦੀ। ਕੈਨੇਡਾ ਦੇ ਵਿੱਚ ਮੁੰਡਾ PR ਹੈ। ਕੁੜੀ ਦੀ BSc nursing ਜਾਂ MSc nursing ਕਰੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਜੀ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਜਗਰਾਉਂ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2 ITI 2 ਸਾਲ ਦੀ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਆ ਦੁਬਈ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਮਾਨ, ਡੇਟ ਆਫ ਬਰਥ 15/7/1992 ਦਾ ਜੀ। ਪ੍ਰਾਈਵੇਟ ਜੋਬ ਆ ਮੁੰਡਾ, ਪ੍ਰਾਈਵੇਟ ਜੋਬ ਤੇ 14 ਸਾਲ ਤੋਂ, ਸੋਰੀ, 2014 ਤੋਂ ਰੈਗੂਲਰ ਸੈਲਰੀ ਹੈ 18,700 ਪਰ ਮੰਥ ਦੀ ਤੇ ਖੇਤੀਬਾੜੀ 3.5 ਕਿੱਲੇ ਜ਼ਮੀਨ ਤੇ ਘਰ ਦੀ ਹੈ ਇਹ ਤੇ 10 ਕਿੱਲੇ ਠੇਕੇ ਤੇ, ਮਤਲਬ ਵਧੀਆ ਐਗਰੀਕਲਚਰ ਦਾ ਕੰਮ ਹੈ ਤੇ ਵਧੀਆ ਜੋਬ ਤੇ ਮੁੰਡਾ। ਕੁੜੀ ਜੱਟ ਸਿੱਖ ਫੈਮਿਲੀ ਤੋਂ ਹੋਵੇ, ਵਿਆਹ ਸਾਦਾ ਕਰਨਾ, ਕੋਈ ਮੰਗ ਨਹੀਂ ਹੈਗੀ ਇਹਨਾਂ ਦੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਿਊਜ਼ੀਲੈਂਡ ਤੋਂ ਜੀ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਫਰੀਦਕੋਟ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BA account diploma ਜਿਹੜਾ ਕੀਤਾ ਹੋਇਆ। ਭੈਣਾਂ ਦੋ ਮੈਰਿਡ ਨੇ, ਇੱਕ ਪੰਜਾਬ ਪੁਲਿਸ ਦੇ ਵਿੱਚ ਹੈ ਤੇ ਇੱਕ ਨਿਊਜ਼ੀਲੈਂਡ ਦੇ ਵਿੱਚ PR ਆ ਕੁੜੀਆਂ ਦੋਨੇ। ਤੇ ਭੈਣ ਮਤਲਬ ਇੱਕ ਪੰਜਾਬ ਪੁਲਿਸ ਦੇ ਵਿੱਚ ਹੈ ਤੇ ਇੱਕ ਨਿਊਜ਼ੀਲੈਂਡ PR ਹੈ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਸੰਧੂ ਗੋਤ ਆ ਜੀ। 3/3/1995 ਦਾ ਡੇਟ ਆਫ ਬਰਥ ਹੈ। ਨਿਊਜ਼ੀਲੈਂਡ ਦੇ ਵਿੱਚ ਟਰੱਕਿੰਗ ਦਾ ਜਿਹੜਾ ਕੰਮ ਹੈ ਤੇ ਇਸ ਸਾਲ PR ਹੋ ਜਾਏਗਾ। 5 ਕਿੱਲੇ ਜ਼ਮੀਨ ਆ ਮੁੰਡੇ ਨੂੰ, ਇਕੱਲਾ ਹੀ ਮੁੰਡਾ। ਤੇ ਕੁੜੀ ਦੀ BSc nursing ਨੂੰ ਜਿਹੜੀ ਪਹਿਲ ਹੈ ਜਾਂ ਪੜ੍ਹੀ ਲਿਖੀ ਹੋਵੇ ਵਧੀਆ ਚੰਗੀ ਤੇ ਸੋਹਣੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਲਾਸਟ ਵਾਲਾ ਨੰਬਰ WhatsApp, direct ਗੱਲਬਾਤ ਜਿਹੜੀ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2 ਕੀਤੀ ਹੋਈ ਹੈ, ਭੈਣਾਂ ਦੋ ਮੈਰਿਡ, ਭਰਾ ਇੱਕ ਮੈਰਿਡ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਮੱਲੀ, 23/7/1988 ਦਾ ਡੇਟ ਆਫ ਬਰਥ ਹੈ ਜੀ। 7 ਕਿੱਲੇ ਜ਼ਮੀਨ ਆ, 3.5 3 ਕਿੱਲੇ ਦੋਨੇ ਭਰਾਵਾਂ ਨੂੰ ਆਉਂਦੀ ਹੈ, ਐਗਰੀਕਲਚਰ ਦਾ ਕੰਮ ਹੈ ਜਿਹੜਾ ਇਹਨਾਂ ਦਾ। ਕੁੜੀ ਘਰੇਲੂ, ਪੜ੍ਹੀ ਲਿਖੀ, ਘਰ ਬਾਰ ਸੰਭਾਲਣ ਵਾਲੀ, ਸਿਆਣੀ ਤੇ ਪਿਤਾ ਆਰਮੀ ਦੇ ਵਿੱਚੋਂ ਰਿਟਾਇਰਡ ਨੇ ਲੇਟ ਤੇ ਕੋਈ ਮੰਗ ਨਹੀਂ ਇਹਨਾਂ ਦੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਜੀ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2 ਮੈਡੀਕਲ ਇੰਜੀਨੀਅਰ ਦੀ ਕੀਤੀ ਹੋਈ ਹੈ, ਭੈਣਾਂ ਦੋ ਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 9 ਇੰਚ, ਕਾਸਟ ਬਾਵਾ ਵਿਰਾਗੀ, ਬੈਰੰਗੀ, ਬਾਵਾ ਬੈਰੰਗੀ ਤੇ 14 ਅਕਤੂਬਰ 1995 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਬਰੈਂਪਟਨ ਆ ਮੁੰਡਾ, ਐਪਲਾਇੰਸ ਟੈਕਨੀਸ਼ੀਅਨ ਤੇ ਏਅਰ ਐਪਲੀਕੇਸ਼ਨ ਤੇ ਬਰੈਂਪਟਨ ਦੇ ਵਿੱਚ ਜਿਹੜੀ ਇਹ ਮੁੰਡਾ ਕੰਮ ਕਰਦਾ ਹੈ। ਕੁੜੀ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਜਾਂ PR ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਹੈ ਜੀ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਆਰਮੀ ਦੇ ਵਿੱਚ ਹੈ, ਮੈਰਿਡ ਹੈ, ਕੱਦ 5 ਫੁੱਟ 10 ਇੰਚ, ਕਾਸਟ Jatt ਸਿੱਖ, ਗੋਤ ਚਹਲ, ਡੇਟ ਆਫ ਬਰਥ 1994 ਦਾ ਜੀ। ਇੰਡੀਅਨ ਆਰਮੀ ਦੇ ਵਿੱਚ ਆ ਮੁੰਡਾ, ਚਾਰ, ਅੱਛਾ ਭਰਾ ਵੀ ਆਰਮੀ ਦੇ ਵਿੱਚ ਆ, ਮੁੰਡਾ ਇਹ ਵੀ ਆਰਮੀ ਦੇ ਵਿੱਚ ਆ। 4 ਕਿੱਲੇ ਜ਼ਮੀਨ ਆ, ਦੋਨੇ ਭਰਾਵਾਂ ਨੂੰ 2-2 ਕਿੱਲੇ ਆਉਂਦੇ। ਕੁੜੀ ਪੜ੍ਹੀ ਲਿਖੀ, ਘਰੇਲੂ ਕੰਮਕਾਜ ਵਾਲੀ ਹੋਵੇ, ਚੰਗੇ ਪਰਿਵਾਰ ਦੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ 2 ਨੰਬਰ ਦਿੱਤੇ ਹੋਏ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। USA ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਸ੍ਰੀ ਮੁਕਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣਾਂ ਪੰਜ ਨੇ, ਇੱਕ USA ਦੇ ਵਿੱਚ ਆ, ਪੰਜੇ ਮੈਰਿਡ ਨੇ, ਭਰਾ ਕੋਈ ਨਹੀਂ, ਕੱਦ 6 ਫੁੱਟ 2 ਇੰਚ, ਕਾਸਟ Jatt ਸਿੱਖ, ਗੋਤ ਬਰਾੜ, 1993 ਦਾ ਡੇਟ ਆਫ ਬਰਥ ਹੈ ਜੀ। USA 4 ਸਾਲ ਤੋਂ ਮੁੰਡਾ ਵਰਕ ਪਰਮਿਟ ਤੇ ਹੈ। ਮੁੰਡਾ ਡਿਵੋਰਸਡ ਆ, 8 ਸਾਲ ਦਾ ਬੇਟਾ ਹੈ ਕੋਲ, ਮਾਤਾ ਪਿਤਾ ਐਕਸਪਾਇਰ ਨੇ। ਕੁੜੀ ਡਿਵੋਰਸਡ ਹੋਵੇ, ਭਾਵੇਂ ਇੱਕ ਬੇਟੀ ਵੀ ਹੋਵੇ, ਕੁੜੀ USA ਦੇ ਵਿੱਚ ਹੀ ਰਹਿੰਦੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਆ ਜੀ, ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਡਿਪਲੋਮਾ ਆਟੋਮੋਟਿਵ ਦਾ ਕੀਤਾ ਹੋਇਆ, ਭੈਣ ਇੱਕ ਮੈਰਿਡ, ਭਰਾ ਇੱਕ ਮੈਰਿਡ, ਕੱਦ 5 ਫੁੱਟ 6 ਫੁੱਟ 3 ਇੰਚ, ਕਾਸਟ Jatt ਸਿੱਖ, ਗੋਤ ਸਿੱਧੂ, ਡੇਟ ਆਫ ਬਰਥ 1996 ਦਾ ਜੀ। ਕੈਨੇਡਾ ਦੇ ਵਿੱਚ PR ਆ ਮੁੰਡਾ, ਰੋਬੋਟ ਆਪਰੇਟ ਹੈ ਤੇ ਪੇ 34K ਜਿਹੜੀ ਡਾਲਰ ਇਹਨਾਂ ਦੀ ਤੇ ਫੈਮਿਲੀ ਵੈਲ ਸੈਟਲਡ ਆ ਕੈਨੇਡਾ ਦੇ ਵਿੱਚ। ਕੁੜੀ ਕੈਨੇਡਾ ਦੇ ਵਿੱਚ PR ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਬਾਹਰਲਾ ਹੀ ਨੰਬਰ ਹੈ, ਕੰਟਰੀ ਕੋਡ ਲਗਾ ਕੇ ਵਟਸਐਪ ਤੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਕੈਨੇਡਾ ਤੋਂ ਹੀ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਮੈਡੀਕਲ ਨਾਲ, ਨਾਓ ਸਟੱਡੀ ਕੈਨੇਡਾ ਤੋਂ ਜਿਹੜੀ ਕੀਤੀ ਹੋਈ ਹੈ, ਭੈਣਾਂ ਤਿੰਨ ਮੈਰਿਡ, ਭਰਾ ਇੱਕ ਅਨਮੈਰਿਡ, ਕੱਦ 6 ਫੁੱਟ, ਕਾਸਟ Jatt ਸਿੱਖ, ਗੋਤ, ਡੇਟ ਆਫ ਬਰਥ 26 ਸਾਲ ਦੀ ਹੈ ਜੀ ਮੁੰਡੇ ਦੀ। ਕੈਨੇਡਾ ਦੇ ਵਿੱਚ ਮੁੰਡਾ ਇਹ ਵੀ PR ਹੈ ਜੀ, 20 ਕਿੱਲੇ ਜ਼ਮੀਨ ਹੈ, ਭਰਾ ਇੱਕ ਅਨਮੈਰਿਡ ਆ। ਕੁੜੀ ਦਾ ਕੱਦ ਜਿਹੜਾ 5 ਫੁੱਟ 6 ਇੰਚ ਜਾਂ ਪਲੱਸ ਹੋਵੇ, ਮਤਲਬ ਮੁੰਡੇ ਦਾ ਕੱਦ 6 ਫੁੱਟ ਹੈ, ਕਾਫੀ ਲੰਮਾ। ਲੁਧਿਆਣਾ ਜ਼ਿਲ੍ਹੇ ਨੂੰ ਜਿਹੜੀ ਪਹਿਲ ਹੈ, ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਪਹਿਲਾ ਨੰਬਰ ਵਟਸਐਪ, ਦੂਸਰਾ ਬਾਹਰਲਾ, ਇਹ 'ਤੇ ਵੀ ਵਟਸਐਪ ਹੋਏਗਾ ਜਾਂ ਕਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਤੇ 2 ਸਾਲ ਦਾ ਕੋਰਸ ਕੈਨੇਡਾ ਤੋਂ ਕੀਤਾ ਹੋਇਆ, ਭੈਣ ਇੱਕ ਮੈਰਿਡ, ਸੌਰੀ ਭੈਣ ਇੱਕ ਹੈ, ਮੈਰਿਡ ਨਹੀਂ ਮੈਰਿਡ ਪੁੱਛ ਲਿਓ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ, ਕੱਦ 6 ਫੁੱਟ 1 ਇੰਚ, ਕਾਸਟ Jatt ਸਿੱਖ, ਗੋਤ ਗਰੇਵਾਲ, 8/10/1990 ਦਾ ਡੇਟ ਆਫ ਬਰਥ ਹੈ ਜੀ। 10 ਸਾਲ ਕੈਨੇਡਾ ਲਗਾ ਕੇ ਵਾਪਸ ਆਇਆ ਮੁੰਡਾ, ਘਰ ਦੀ ਜ਼ਮੀਨ ਤੇ ਜਿਹੜੀ ਖੇਤੀਬਾੜੀ ਐਗਰੀਕਲਚਰ ਦਾ ਕੰਮ ਆ ਤੇ ਡੈਰੀ ਫਾਰਮ ਦਾ ਕੰਮ ਆ, 8 ਮੱਝਾਂ ਨੇ, ਬਾਕੀ ਵਧੀਆ ਡੈਰੀ ਦਾ ਕੰਮ ਹੈ। ਕੁੜੀ ਘਰੇਲੂ ਕੰਮਕਾਜ ਵਾਲੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਇੰਡੀਆ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਰਾਜਪੁਰਾ ਪਟਿਆਲਾ ਜ਼ਿਲ੍ਹੇ ਦੇ ਵਿੱਚੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BCom ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਕੱਦ 6 ਫੁੱਟ ਹੈ ਜੀ, ਕਾਸਟ Jatt Sikh, date of birth 30/3/1997 ਦੀ ਹੈ ਜੀ। 12 ਕਿੱਲੇ ਜ਼ਮੀਨ ਆ ਮੁੰਡੇ ਨੂੰ, ਸਕੂਲ ਟਰਾਂਸਪੋਰਟਿੰਗ ਦਾ ਕੰਮ ਹੈ, ਇਕੱਲਾ ਇਕੱਲਾ ਮੁੰਡਾ ਜੀ। ਕੁੜੀ ਆਸਟ੍ਰੇਲੀਆ ਜਾਂ ਕੈਨੇਡਾ ਦੇ ਵਿੱਚ PR ਹੋਵੇ, ਰਾਜਪੁਰਾ, ਮੋਹਾਲੀ, ਫਤਿਹਗੜ੍ਹ ਸਾਹਿਬ, ਰੋਪੜ ਏਰੀਏ ਨੂੰ ਪਹਿਲ ਹੈ, ਇੱਥੋਂ ਦੇ ਹੀ ਇਹਨਾਂ ਨੂੰ ਫੋਨ ਕਰੋ ਤੇ ਲਾਲ ਪੱਟੀ ਦੇ ਵਿੱਚ ਪਰਿਵਾਰ ਦੇ 2 ਨੰਬਰ ਦਿੱਤੇ ਹੋਏ ਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਆ ਜੀ ਅਗਲਾ ਰਿਸ਼ਤਾ, ਨਾਮ ਕੌਰ ਕੁੜੀ ਦਾ ਰਿਸ਼ਤਾ ਹੈ, ਜ਼ਿਲ੍ਹਾ ਮੋਗਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਮੈਡੀਕਲ ਆਫਿਸ ਐਡਮਿਨਿਸਟ੍ਰੇਸ਼ਨ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਕੱਦ 5 ਫੁੱਟ 6 inch, caste Jatt Sikh, date of birth 8/2/1997 the, Canada ਦੇ ਵਿੱਚ ਸਿਟੀਜ਼ਨ ਆ ਕੁੜੀ, ਗੌਰਮੈਂਟ ਜੋਬ 'ਤੇ ਹੈ, ਸਿਟੀਜ਼ਨ ਆ ਕੈਨੇਡਾ ਤੇ ਗੌਰਮੈਂਟ ਜੋਬ ਆ ਕੈਨੇਡਾ ਦੇ ਵਿੱਚ। ਮੁੰਡਾ ਕੈਨੇਡਾ ਦੇ ਵਿੱਚ PR ਜਾਂ ਸਿਟੀਜ਼ਨ ਹੋਵੇ, ਨਸ਼ਾ ਰਹਿਤ ਖਾਨਦਾਨੀ ਪਰਿਵਾਰ ਦੀ ਤੇ ਚੰਗੀ ਜੋਬ ਹੋਵੇ। ਕੁੜੀ ਨਾਨਕੇ ਪਰਿਵਾਰ ਨਾਲ ਟੋਰਾਂਟੋ ਦੇ ਵਿੱਚ ਰਹਿੰਦੀ ਹੈ ਤੇ ਮੁੰਡਾ ਵੀ ਟੋਰਾਂਟੋ ਤੋਂ ਹੀ ਚਾਹੀਦਾ ਇਹਨਾਂ ਨੂੰ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦੇ 2 ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਯੂਕੇ ਤੋਂ ਹੈ ਜੀ। ਨਾਮ ਸਿੰਘ, ਅੰਮ੍ਰਿਤਸਰ ਸਾਹਿਬ ਰਿਹਾਇਸ਼ ਹੈ ਇਹਨਾਂ ਦੀ ਤੇ ਪਲੱਸ 2 ਨਾਨ ਮੈਡੀਕਲ ਨਾਲ ਕੀਤੀ ਹੋਈ ਹੈ, IT computer the engineer ਦੀ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਯੂਕੇ, ਡੈਂਟਲ ਡਾਕਟਰ ਹੈ। ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ, ਕੱਦ 5 ਫੁੱਟ 9 ਇੰਚ, ਕਾਸਟ Jatt Sikh, ਗੋਤ ਸੇਖੋਂ, 8/2/1997 ਦਾ ਡੇਟ ਆਫ ਬਰਥ ਹੈ ਜੀ। ਯੂਕੇ ਵਰਕ ਪਰਮਿਟ 'ਤੇ ਹੈ ਮੁੰਡਾ, ਕੁੜੀ ਭੈਣ ਭਰਾ ਯੂਕੇ ਹੈ, ਕੁੜੀ ਯੂਕੇ ਦੇ ਵਿੱਚ ਵਰਕ ਪਰਮਿਟ 'ਤੇ ਜਾਂ ਯੂਕੇ ਵੈਸੇ ਗਈ ਹੋਵੇ ਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਜਲੰਧਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣ ਇੱਕ ਅਨਮੈਰਿਡ, ਭਰਾ ਇੱਕ ਮੈਰਿਡ, ਕੱਦ 5 ਫੁੱਟ 9 ਇੰਚ, ਕਾਸਟ Jatt Sikh, ਗੋਤ ਸੰਧੂ, ਡੇਟ ਆਫ ਬਰਥ 5 ਅਕਤੂਬਰ 1987 ਦਾ ਜੀ। ਸੈੱਲ ਲੈਂਡਸਕੇਪਿੰਗ ਮਟੀਰੀਅਲ ਦਾ ਜਿਹੜਾ ਬਿਜ਼ਨਸ ਹੈ ਤੇ ਫਾਰਮਿੰਗ, 8 ਕਿੱਲੇ ਜ਼ਮੀਨ ਹੈ, ਭਰਾ ਇੱਕ ਮੈਰਿਡ ਹੈ। ਕੁੜੀ ਘਰੇਲੂ, ਸਿਰਫ ਜੱਟ ਸਿੱਖ ਪਰਿਵਾਰ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਵਟਸਐਪ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ ਵੀ ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਕੈਨੇਡਾ, ਕੱਦ 5 ਫੁੱਟ 7 ਇੰਚ, ਕਾਸਟ Jatt Sikh, ਗੋਤ ਧਾਲੀਵਾਲ, 1/1/1990 ਦਾ ਡੇਟ ਆਫ ਬਰਥ ਹੈ ਜੀ। ਐਗਰੀਕਲਚਰ ਦੀ 3 ਕਿੱਲੇ ਜ਼ਮੀਨ ਹੈ, ਐਗਰੀਕਲਚਰ ਦਾ ਵਧੀਆ ਕੰਮ ਆ, ਕੁੜੀ ਘਰੇਲੂ ਹੋਵੇ, ਤਲਾਕਸ਼ੁਦਾ ਲੜਕੀ ਵਾਲੇ ਵੀ ਇਹਨਾਂ ਨੂੰ ਸੰਪਰਕ ਜਿਹੜਾ ਕਰ ਸਕਦੇ ਨੇ, ਕੋਈ ਬੱਚਾ ਨਾ ਹੋਵੇ ਪਰ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ 2 ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ ਵੀ ਨਾਮ ਆਰ, ਜ਼ਿਲ੍ਹਾ ਗੁਰਦਾਸਪੁਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BSc computer science ਦੀ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣ ਆ ਦੋ ਅਨਮੈਰਿਡ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 11 ਇੰਚ, ਕਾਸਟ ਤਰਖਾਨ ਹਿੰਦੂ, 9/3/1996 ਦਾ ਡੇਟ ਆਫ ਬਰਥ ਹੈ ਜੀ। ਗੌਰਮੈਂਟ ਜੋਬ ਆਰਮੀ ਦੇ ਵਿੱਚ ਆ ਮੁੰਡਾ, ਇੰਡੀਅਨ ਆਰਮੀ ਦੇ ਵਿੱਚ। ਕੁੜੀ ਪੜ੍ਹੀ ਲਿਖੀ ਤੇ ਸੋਹਣੀ ਹੋਵੇ, ਕੱਦ ਘੱਟੋ ਘੱਟ 5 ਫੁੱਟ 6 ਇੰਚ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ।
ਸੋ ਜਿੰਨੇ ਵੀ ਅੱਜ ਦੇ ਰਿਸ਼ਤੇ ਸੀ ਪਰਿਵਾਰ ਦੇ ਨੰਬਰਾਂ ਸਮੇਤ ਸੀ, ਡਾਇਰੈਕਟ ਪਰਿਵਾਰਾਂ ਨਾਲ ਗੱਲ ਕਰੋ। ਇੱਕ ਬੇਨਤੀ ਹੈ ਜੀ, ਵੀਡੀਓ ਦੇ ਲਗਭਗ 20-22 ਮਿੰਟਾਂ ਦੀ ਵੀਡੀਓ ਹੈ, ਤੁਸੀਂ ਲਾਸਟ ਤੱਕ ਦੇਖ ਰਹੇ ਹੋ ਤਾਂ ਮੈਂ ਤੁਹਾਡੇ ਲਈ ਇੱਕ ਬੇਨਤੀ ਹੈ, ਕੁੜੀਆਂ ਦੀ ਫੀਸ ਦੇ ਲਈ ਆਪਾਂ ਜਿਹੜਾ 200 ਰੁਪਇਆ ਲੈਸ ਕੀਤਾ ਹੋਇਆ। ਜਿਨ੍ਹਾਂ ਨੇ ਵੀ ਕੁੜੀ ਦੀ ਐਡ ਪਵਾਉਣੀ ਹੈ, ਬੇਟੀ ਦੀ, ਭੈਣ ਭਰਾ ਹੈ ਨਾ, ਉਹ ਆਪਾਂ ਨੂੰ ਸੰਪਰਕ ਕਰ, ਜਿਹੜੇ ਤੁਸੀਂ ਨੰਬਰ ਦੇਖ ਰਹੇ ਹੋ ਨਾਲ ਇਹਦੇ 'ਤੇ ਗੱਲਬਾਤ ਕਰ ਸਕਦੇ ਹੋ ਅਤੇ ਮੈਸੇਜ ਕਰ ਸਕਦੇ ਹੋ। ਸੌਰੀ, ਗੱਲਬਾਤ ਨਹੀਂ, ਗੱਲਬਾਤ ਕਰਨ ਦਾ ਟਾਈਮ ਆ ਸ਼ਾਮ ਨੂੰ 7:30 ਤੋਂ 8:30, ਫੋਨ ਕਰ ਸਕਦੇ ਹੋ। ਅਤੇ ਬਾਕੀ ਜਿਨ੍ਹਾਂ ਨੇ ਐਡ ਪਵਾਉਣੀ ਹੈ, ਵਟਸਐਪ 'ਤੇ ਹੈਲੋ ਲਿਖ ਕੇ ਭੇਜ ਦਿਓ, ਸਾਡੀ ਟੀਮ ਤੁਹਾਨੂੰ ਪ੍ਰੋਸੈਸ ਭੇਜੇਗੀ। ਅਤੇ ਹੱਥ ਜੋੜ ਕੇ ਬੇਨਤੀ ਹੈ ਜੀ ਮੇਰੀ, 10 ਪੁਆਇੰਟ ਲਿਖੇ ਹੁੰਦੇ ਆ ਡਾਟੇ ਦੇ, ਸਿਰਫ 10 ਪੁਆਇੰਟ ਹੀ ਡਾਟਾ ਜੋ ਪੁੱਛਿਆ ਉਹੀ ਭੇਜੋ। ਨਾਨਕਿਆਂ ਦਾ ਗੋਤ, ਫਲਾਨਾ ਧਮਕੜਾ, ਉਹ ਹੋ ਗਿਆ, ਹੋ ਗਿਆ, ਇਹ ਚੀਜ਼ਾਂ ਨਾ ਭੇਜੋ ਜੀ। ਜੋ ਪੁੱਛਿਆ ਸਿਰਫ ਉਹੀ ਡਾਟਾ ਭੇਜੋ। ਅਤੇ ਬੇਨਤੀ ਹੈ ਜਿਨ੍ਹਾਂ ਨੇ ਐਡ ਪਾਉਣੀ ਹੈ ਵਟਸਐਪ 'ਤੇ ਮੈਸੇਜ ਕਰੋ। ਸੋ ਆਏ ਐਤਵਾਰ ਨੂੰ ਆਪਾਂ ਨਵਾਂ ਪ੍ਰੋਗਰਾਮ ਲੈ ਕੇ ਹਾਜ਼ਰ ਹੁੰਦੇ ਹਾਂ ਅਤੇ ਸਾਰੇ ਰਿਸ਼ਤੇ ਨੰਬਰਾਂ ਸਮੇਤ ਹੁੰਦੇ ਆ। ਜਿੱਥੋਂ ਤੱਕ ਤੁਹਾਡੇ ਸਾਕ ਸੰਬੰਧੀ, ਜਿੱਥੋਂ ਤੱਕ ਤੁਹਾਡੇ ਯਾਰ ਦੋਸਤ, ਜਿੱਥੋਂ ਤੱਕ ਮੰਨ ਕੇ ਚੱਲੋ ਰਿਸ਼ਤੇਦਾਰ ਇਸ ਵੀਡੀਓ ਦੀ ਜ਼ਰੂਰਤ ਹੈ, ਉੱਥੋਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਜੀ। ਉਹਨਾਂ ਹੱਥਾਂ ਤੱਕ ਵੀਡੀਓ ਨੂੰ ਜ਼ਰੂਰ ਪਹੁੰਚਾਓ ਤਾਂ ਜੋ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਅਤੇ ਬਾਕੀ ਐਡ ਪਵਾਉਣ ਲਈ ਇਸ ਨੰਬਰ ਦੇ ਉੱਪਰ ਸੰਪਰਕ ਜਾਂ ਸੌਰੀ ਮੈਸੇਜ ਕਰ ਸਕਦੇ ਹੋ। ਅਤੇ ਮਿਲਦੇ ਹਾਂ ਜੀ ਅਗਲੇ ਐਤਵਾਰ ਨੂੰ ਸ਼ਾਮ 8 ਵਜੇ, ਤਦ ਤੱਕ ਲਈ ਸਤਿ ਸ੍ਰੀ ਅਕਾਲ।